ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਸਾਹਿਬ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਨੇ ਵੱਖ-ਵੱਖ ਸਕੂਲਾਂ ਦਾ ਕੀਤਾ ਉਦਘਾਟਨ। ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੇ ਕੀਤੇ ਜਾ ਰਹੇ ਉਦਘਾਟਨ ਦੀ ਲੜੀ ਤਹਿਤ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਵੱਲੋਂ ਸ਼ਹੀਦ ਸੂਬੇਦਾਰ ਅਜੀਤ ਸਿੰਘ ਸਰਕਾਰੀ senior secondary smart school Dakoha, Naik Kuljinder Singh senior secondary smart school Vila Bajju ਸਮੇਤ ਵੱਖ-ਵੱਖ ਸਕੂਲਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੀਡੀਏ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਸਾਹਿਬ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਨੇ ਆਖਿਆ ਕਿ ਭਗਵੰਤ ਮਾਨ ਦੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਖੇਤਰ ਨੂੰ ਉੱਚਾ ਚੁੱਕਣ ਲਈ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ
ਸਰਕਾਰ ਵੱਲੋਂ ਸਕੂਲਾਂ ਲਈ 75 ਕਰੋੜ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਉਹਨਾਂ ਆਖਿਆ ਕਿ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਨੇ ਆਪਣੇ ਕਾਰਜਕਾਲ ਦੌਰਾਨ ਸਿੱਖਿਆ ਖੇਤਰ ਨੂੰ ਉੱਚਾ ਚੁੱਕਣ ਲਈ ਕੁਝ ਵੀ ਨਹੀਂ ਕੀਤਾ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਸ਼ੁਰੂ ਕੀਤੇ ਗਏ ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਅੱਜ ਸ਼ਹੀਦ ਸੂਬੇਦਾਰ ਅਜੀਤ ਸਿੰਘ ਸਰਕਾਰੀ senior secondary smart school Dakoha, Naik Kuljinder Singh senior secondary smart school Vila Bajju, ਸਰਕਾਰੀ ਮਿਡਲ ਸਕੂਲ ਕੋਟਲੀ ਲੇਹਲ ਸਮੇਤ ਵੱਖ-ਵੱਖ ਸਕੂਲਾਂ ਦੇ ਉਦਘਾਟਨ ਕੀਤੇ ਗਏ ਹਨ। ਇਸ ਮੌਕੇ ਚੇਅਰਮੈਨ ਮਾਰਕੀਟ ਕਮੇਟੀ ਐਡਵੋਕੇਟ ਨਿਸ਼ਾਨ ਸਿੰਘ ਚਾਹਲ, ਸਿੱਖਿਆ ਵਿਭਾਗ ਦੇ ਅਧਿਕਾਰੀ ਬੀਐਨਓ ਸ੍ਰੀ ਰਾਮ ਲਾਲ ਜੀ, ਬੀਪੀਓ ਤਰਸੇਮ ਸਿੰਘ, ਸਿੱਖਿਆ ਸੁਧਾਰ ਕਮੇਟੀ ਦੇ ਕੋਆਰਡੀਨੇਟਰ ਮੈਡਮ ਨੀਲਮ, ਸਮੂਹ ਸਕੂਲ ਸਟਾਫ ਅਤੇ ਬੱਚਿਆਂ ਸਮੇਤ ਮਾਪੇ ਹਾਜ਼ਰ ਸਨ।
FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਤੇ ਜਗੀਰ ਸਿੰਘ ਮੰਡ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਵੱਖ-ਵੱਖ ਸਕੂਲਾਂ ਦਾ ਤੁਸੀਂ ਉਦਘਾਟਨ ਕੀਤਾ ਹੈ, ਕਿਸ ਤਰ੍ਹਾਂ
ਪਹਿਲਾਂ ਤਾਂ ਸਾਰਿਆਂ ਨੂੰ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਔਰ ਮੈਂ ਮਾਨ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਪੰਜਾਬ ਦੇ ਸਾਰੇ ਕੋਲ ਜਿੰਨੇ ਸਕੂਲ ਨੇ, ਉਹਨਾਂ ਨੂੰ ਕੁਝ ਨਾ ਕੁਝ ਗ੍ਰਾਂਟਸ ਦੇ ਕੇ ਜਿਹੜਾ ਹੈ ਉਹਨਾਂ ਦੇ ਵਿੱਚ ਕੰਮ ਕਰਵਾਇਆ। ਮੈਂ ਆਪਣਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਗੱਲ ਕਰਾਂ ਤਾਂ ਪਿਛਲੇ 3 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ ਨੀਅਰ ਅਬਾਊਟ 75 ਕਰੋੜ ਦੇ ਕਰੀਬ ਜਿਹੜੀ ਆ ਰਾਸ਼ੀ ਆ ਸਾਡੇ ਸਰਕਾਰੀ ਸਕੂਲਾਂ ਨੂੰ ਜਿਹੜੀ ਆ ਉਹ ਦਿੱਤੀ ਗਈ ਆ। ਔਰ ਇਸ ਇਵਜ਼ ਦੇ ਵਿੱਚ ਜਿੰਨੇ ਵੀ ਸਕੂਲਾਂ ਦੇ ਵਿੱਚ ਨਵੇਂ ਰੂਮਸ ਬਣੇ ਨੇ ਜਾਂ ਫੈਸਿਲਿਟੀਜ਼ ਆਈਆਂ ਨੇ, ਜਿਵੇਂ ਬਾਥਰੂਮ ਦੀਆਂ ਜਾਂ ਚਾਰ ਦੀਵਾਰੀ ਦੀਆਂ, ਲੈਬਸ ਬਣੀਆਂ ਨੇ, ਲਾਇਬ੍ਰੇਰੀ ਬਣੀਆਂ ਨੇ, ਉਹਨਾਂ ਦਾ ਅੱਜ ਜਿਹੜਾ ਸੀਗਾ ਉਦਘਾਟਨ ਕੀਤਾ ਗਿਆ। ਉਹਦੇ ਵਿੱਚ ਤਕਰੀਬਨ ਅੱਜ ਪੰਜ ਸਕੂਲਾਂ ਦਾ ਅਸੀਂ ਉਦਘਾਟਨ ਕੀਤਾ ਹੈ ਔਰ ਇਸ ਮੌਕੇ ਤੇ ਆਵਾਮ ਵੱਲੋਂ ਜਿਹੜੀ ਔਰ ਖੁਸ਼ੀ ਆ, ਉਹਦੀ ਝਲਕ ਨਜ਼ਰ ਆਈ ਔਰ ਬਹੁਤ ਜਿਹੜਾ ਭਰਵਾਂ ਹੁੰਗਾਰਾ ਹੈ ਉਹ ਆਵਾਮ ਨੇ ਦਿੱਤਾ। ਔਰ ਮੈਂ ਧੰਨਵਾਦ ਕਰਦਾ ਆਪਣੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀਆਂ ਜਿੰਨੇ ਵੀ ਬੱਚੇ, ਪੇਰੈਂਟਸ ਨੇ ਜਿਨ੍ਹਾਂ ਦੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਭੇਜ ਰਹੇ ਨੇ ਤਾਂ ਕਿ ਆਪਣੇ ਬੱਚਿਆਂ ਦਾ ਵਧੀਆ ਭਵਿੱਖ ਬਣਾ ਸਕਣ। ਧੰਨਵਾਦ।
ਪਹੁੰਚਣ ਤੇ ਜੀ ਆਇਆਂ ਆਖਦੀ ਆਂ। ਤੇ ਥੋੜ੍ਹੀ ਜਿਹੀ ਮੈਂ ਗੱਲ ਕਰਾਂਗੀ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ 3 ਸਾਲਾਂ 'ਚ, ਐਮਐਲਏ ਸਾਹਿਬ ਦੱਸਣਗੇ, ਅਥਾਹ ਗ੍ਰਾਂਟਾਂ ਜਿਹੜੀਆਂ ਸਰਕਾਰੀ ਸਕੂਲਾਂ ਨੂੰ ਦਿੱਤੀਆਂ ਗਈਆਂ। ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਸਾਡੇ ਵਰਗੇ ਜਿਹੜੀ ਐਜੂਕੇਸ਼ਨ ਟੀਮ ਦੇ ਮੈਂਬਰ ਆ, ਸਾਡਾ ਜਿਹੜਾ ਰੂਪ ਆ ਨਹਾ।
ਤੁਸੀਂ ਕਿਹੜੇ ਸਕੂਲ ਪੜ੍ਹਦੇ ਹੋ?
ਸ਼ਹੀਦ ਨਾਇਕ ਬਲਜਿੰਦਰ ਸਿੰਘ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਲਾ ਬੱਜੂ।
ਹਾਂਜੀ, ਤੁਹਾਨੂੰ ਇੱਥੇ ਦਾ ਸਕੂਲ ਦਾ ਕਿਵੇਂ ਲੱਗਦਾ ਵੀ?
ਬਹੁਤ ਹੀ ਵਧੀਆ ਸਕੂਲ ਹੈ।
ਪੜ੍ਹਾਈ ਕਿਵੇਂ?
ਬਹੁਤ ਵਧੀਆ ਪੜ੍ਹਾਈ ਵੀ ਹੈ, ਬਹੁਤ ਵਧੀਆ ਟੀਚਰ ਨੇ ਇੱਥੇ, ਬਹੁਤ ਐਪਰੀਸ਼ੀਏਟ ਕਰਦੇ ਨੇ ਹਰੇਕ ਚੀਜ਼ ਲਈ, ਬਹੁਤ ਹੀ ਚੰਗੇ ਨੇ।
ਸਰਕਾਰ ਸਕੂਲ ਵਧੀਆ ਬਣਾ ਰਹੀ ਹੈ, ਪੰਜਾਬ ਸਰਕਾਰ?
ਹਾਂਜੀ, ਬਹੁਤ ਵਧੀਆ ਬਣਾ ਰਹੀ ਹੈ, ਬਹੁਤ ਡਿਵੈਲਪ, ਮਤਲਬ ਕਿ ਬਹੁਤ ਵਧੀਆ ਚੇਂਜ ਆ ਰਹੇ ਨੇ ਸਕੂਲ ਵਿੱਚ।
ਤੁਸੀਂ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵਧੀਆ ਸਰਕਾਰ ਹੈ?
ਧੰਨਵਾਦ ਜੀ। ਇੱਥੇ ਬੀਐਲਓ ਰਾਮ ਲਾਲ ਜੀ ਵੀ ਆਏ ਨੇ ਸਾਡੇ।
ਹਾਂ ਬੇਟਾ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਦੀਪਕ ਕੌਰ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸ਼ਹੀਦ ਨਾਇਕ ਬਲਜਿੰਦਰ ਸਿੰਘ।
ਕਿਹੜੀ ਕਲਾਸ ਦੇ ਵਿੱਚ?
ਤੇ ਉਸ ਤੋਂ ਬਾਅਦ ਡੀਓ ਸਾਹਿਬ
ਹਾਂ, ਜਿਹੜਾ ਸਕੂਲ ਹੈ ਕਿਵੇਂ ਦਾ ਲੱਗਦਾ ਤੁਹਾਨੂੰ ਸਰਕਾਰੀ ਸਕੂਲ ਤੁਹਾਡਾ?
ਮੈਨੂੰ ਬਹੁਤ ਵਧੀਆ ਲੱਗਦਾ ਵਾ, ਇੱਥੇ ਹਰ ਕੋਈ ਸਹੂਲਤ ਹੈਗੀ ਆ ਤੇ ਮਤਲਬ ਕਿ ਬਹੁਤ
ਜਿਹੜੇ ਪੰਜਾਬ ਸਰਕਾਰ ਆ, ਸਕੂਲ ਵਧੀਆ ਬਣਾ ਰਹੀ ਹੈ?
ਹਾਂਜੀ, ਬਹੁਤ ਵਧੀਆ ਬਣਾ ਰਹੀ ਹੈ।
ਤੁਸੀਂ ਪੰਜਾਬ ਸਰਕਾਰ ਨੂੰ ਕਿਵੇਂ ਮੰਨਦੇ ਜੇ, ਵਧੀਆ ਮੰਨਦੇ?
ਹਾਂਜੀ, ਬਹੁਤ ਵਧੀਆ।
ਸਕੂਲ ਦੇ ਵਿੱਚ ਕੋਈ ਘਾਟ ਹੋਵੇ ਬੇਟਾ?
ਨਹੀਂ ਸਰ।
ਸਟਾਫ ਕਿਵੇਂ ਦਾ ਜੀ?
ਸਟਾਫ ਬਹੁਤ ਵਧੀਆ, ਫਰੈਂਡਲੀ ਸਾਰੇ ਬੱਚੇ।
ਤੁਹਾਡਾ ਨਾਮ ਕੀ ਹੈ ਜੀ?
ਹਾਂਜੀ ਸਰ ਜੀ, ਮੇਰਾ ਨਾਮ ਬਲਜੀਤ ਕੌਰ।
ਜਿਹੜਾ ਤੁਹਾਡੇ ਇੱਥੇ ਵਿਲਾ ਬੱਜੂ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬੱਚੇ ਪੜ੍ਹਦੇ, ਉਹਨਾਂ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਸਟਾਫ ਦਾ?
ਸਰ ਜੀ, ਮੇਰੇ ਬੱਚੇ ਪਹਿਲੀ ਤੋਂ ਲੈ ਕੇ 10ਵੀਂ ਕਲਾਸ ਤੱਕ ਬਹੁਤ ਵਧੀਆ ਪੜ੍ਹੇ ਆ।
ਇਸੇ ਸਕੂਲ 'ਚ ਪੜ੍ਹਦੇ ਆ?
ਹਾਂਜੀ, ਇਸੇ ਸਕੂਲ 'ਚ ਹੀ ਪੜ੍ਹੇ ਆ।
ਤੇ ਤੁਸੀਂ ਸਕੂਲ ਬਾਰੇ ਕਿਵੇਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਿਵੇਂ ਕਹਿ ਰਹੀ ਵੀ ਬਹੁਤ ਸੋਹਣਾ ਸਕੂਲ ਹੈ, ਜੋ ਮੈਂ ਚੱਲ ਵੀ ਵਿਆਹੀ ਆਈ ਹਾਂ ਤੇ ਮੈਂ ਐਵੇਂ ਦਾ ਵੀ ਸਕੂਲ ਵੇਖਦੀ ਪਈ ਹਾਂ।
ਤੇ ਸਕੂਲ ਦੇ ਵਿੱਚ ਸਰਕਾਰ ਵਧੀਆ ਸਕੂਲ ਚਲਾ ਰਹੀ?
ਬੱਚੇ ਵੀ ਠੀਕ ਵਾ, ਜਿਹੜੇ ਟੀਚਰ ਪੜ੍ਹਾਉਂਦੇ ਉਹ ਵੀ ਠੀਕ ਆ।
ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਜਨਤਾ ਨੂੰ, ਕਿ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ ਆਪਣੇ?
ਹਾਂਜੀ।
ਸਰਕਾਰੀ ਸਕੂਲਾਂ ਵਿੱਚ ਬੱਚੇ ਪਾਓ।
ਹਾਂਜੀ, ਮੈਂ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੀ ਵੀ ਸਰਕਾਰੀ ਸਕੂਲ ਵਿੱਚ ਬੱਚੇ ਪਾਓ।
ਪੜ੍ਹਾਈ ਬਹੁਤ ਵਧੀਆ, ਟੀਚਰ।
ਬਹੁਤ ਵਧੀਆ ਪੜ੍ਹਾਈ।
ਸਰਕਾਰ ਤੇ ਖੁਸ਼ ਜੀ ਤੁਸੀਂ?
ਹਾਂਜੀ।